ਮਾਨਸਾ ਨਗਰ ਕੌਂਸਲ ਦੇ ਵਿੱਚ ਮਨਾਇਆ ਗਿਆ ਧੂਮਧਾਮ ਦੇ ਨਾਲ ਸੁਤੰਤਰਤਾ ਦਿਵਸ। ਜਿੱਥੇ ਪੂਰੇ ਦੇਸ਼ ਭਰ ਵਿੱਚ ਸੁਤੰਤਰਤਾ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਮਾਨਸਾ ਦੇ ਨਗਰ ਕੌਂਸਲ ਵਿਖੇ ਸੁਨੀਲ ਕੁਮਾਰ ਨੀਨੂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਕੇ ਆਜ਼ਾਦੀ ਦਿਹਾੜਾ ਮਨਾਇਆ ਗਿਆ। ਉੱਥੇ ਹੀ ਪੂਰੇ ਵਿਸ਼ਵ ਨੂੰ, ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਵਧਾਈਆਂ ਵੀ ਦਿੱਤੀਆਂ ਤੇ ਉੱਥੇ ਇਹ ਵੀ ਦੱਸਿਆ ਕਿ ਸਾਨੂੰ ਜਿਹੜਾ ਆਪਣੇ ਦੇਸ਼ ਨੂੰ ਸਾਫ਼ ਸੁਥਰਾ ਰੱਖਣ ਦੀ ਲੋੜ ਹੈ ਤੇ ਇਸੇ ਤਰ੍ਹਾਂ ਅਸੀਂ ਕੰਮ ਕਰਦੇ ਰਹੀਏ ਤੇ ਅਸੀਂ ਸਾਂਝੀਵਾਲਤਾ ਦੇ ਪ੍ਰਤੀਕ ਪ੍ਰਤੀਕ ਬਣੀਏ, ਤਾਂ ਜੋ ਹੋਰ ਦੇਸ਼ਾਂ ਨੂੰ ਵੀ ਪਤਾ ਲੱਗੇ ਕਿ ਸਾਡਾ ਦੇਸ਼ ਏਕਤਾ ਦੇ ਲਈ ਕਿਉਂ ਮੰਨਿਆ ਜਾਂਦਾ। ਅੱਜ ਉਹਨਾਂ ਇਹ ਵੀ ਕਿਹਾ ਕਿ ਸਾਨੂੰ ਸਾਡੇ ਦੇਸ਼ ਨੂੰ ਸਾਫ਼ ਸੁਥਰਾ ਰੱਖਣ ਦੀ ਲੋੜ ਹੈ ਤੇ ਆਓ ਅੱਜ ਇੱਕ ਪ੍ਰਣ ਕਰੀਏ ਕਿ ਅਸੀਂ ਆਪਣੇ ਦੇਸ਼ ਨੂੰ ਹਰ ਪਾਸਿਓਂ ਸਾਫ਼ ਸੁਥਰਾ ਕਰੀਏ ਤੇ ਇੱਥੇ ਗੰਦਗੀ ਰਹਿਣ ਨਾ ਦਈਏ। ਤੇ ਇਹ ਗੱਲਾਂ ਸੁਨੀਲ ਕੁਮਾਰ ਨੀਨੂ, ਸੀਨੀਅਰ ਵਾਈਸ ਪ੍ਰਧਾਨ ਨੇ ਕੀਤੀਆਂ ਤੇ ਉੱਥੇ ਹੀ ਜਿੰਨੇ ਵੀ ਮੈਂਬਰ ਸੀ, ਉਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਦਿੱਤੀਆਂ ਵਧਾਈਆਂ।
ਮੈਂ ਅੱਜ ਸੀਨੀਅਰ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਐਮਸੀ ਸਾਹਿਬਾਨ, ਸਾਡੇ ਸਟਾਫ, ਸਮੂਹ ਸਟਾਫ ਵੱਲੋਂ ਮੈਂ ਸਾਰੇ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹੈਗਾ, ਜੋ ਕਿ ਅੱਜ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ। ਇਹ ਬੜਾ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈਗਾ। ਮੈਂ ਇਹੀ ਪ੍ਰੇਰਨਾ ਦਊਂਗਾ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਆਪ ਆਪਦੇ ਸ਼ਹਿਰ ਸ਼ਹਿਰਾਂ ਨੂੰ ਸਾਰਿਆਂ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਤੇ ਸੋਹਣਾ ਬਣਾਇਆ ਰਹੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰਿਆਂ ਨੂੰ ਲੱਖ ਲੱਖ ਆਜ਼ਾਦੀ ਦਿਵਸ ਦੀਆਂ ਵਧਾਈ।
ਅਠੱਤਰਵੇਂ ਅਦੇ ਜਿਹੜੇ ਸਾਲ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਵਿੱਚ ਅਸੀਂ ਸਾਰੇ ਸਾਰੇ ਸ਼ਹਿਰ ਨਿਵਾਸੀ ਤੇ ਪ੍ਰਧਾਨ ਜੀ ਨਾਲ ਮਿਲ ਕੇ ਜੋ ਅਸੀਂ ਅਠੱਤਰਵੇਂ ਜਾਂ ਸਾਲ ਅਸੀਂ ਮਨਾਉਣ ਜਾ ਰਹੇ ਹਾਂ, ਤੇ ਇਹਦੇ ਵਿੱਚ ਆਪਾਂ ਦੇਖਦੇ ਹਾਂ ਜਿਹੜਾ ਆਜ਼ਾਦੀ ਦਾ ਜਿਹੜਾ ਇਹ ਦਿਨ ਹੈ, ਇਹ ਬੜੇ ਸ਼ਹਾਦਤਾਂ ਦੇ ਨਾਲ, ਬੜੇ ਕੀ ਹੈ ਜਿਹੜੀ ਸ਼ਹਾਦਤਾਂ ਹੋਈਆਂ ਨੇ, ਉਹਨਾਂ ਕਰਕੇ ਇਹ ਆਜ਼ਾਦੀ ਦਾ ਦਿਨ ਸਾਨੂੰ ਮਿਲਿਆ ਹੈ। ਸਾਨੂੰ ਕੀ ਹੈ ਚਾਹੀਦਾ ਹੈ ਕਿ ਅਸੀਂ ਸਾਰੇ ਮਿਲ ਕੇ ਇਸ ਆਜ਼ਾਦੀ ਦੇ ਦਿਨ ਨੂੰ ਬੜੀ ਕੀ ਹੈ ਧੂਮਧਾਮ ਨਾਲ ਮਨਾਈਏ। ਤੇ ਅੱਜ ਨਗਰ ਕੌਂਸਲ ਮਾਨਸਾ ਦੇ ਵਿੱਚ ਸੁਨੀਲ ਕੁਮਾਰ ਨੀਨੂ ਦੇ ਦੁਆਰਾ ਜੋ ਝੰਡਾ ਰਸਮ ਅਦਾ ਕੀਤੀ ਗਈ ਹੈ, ਇਹ ਕਿਉਂ ਹਰ ਸਾਲ ਆਪਾਂ ਨਗਰ ਕੌਂਸਲ ਦੇ ਵਿੱਚ ਕਰਦੇ ਹਾਂ ਤੇ ਬੜੀ ਧੂਮਧਾਮ ਨਾਲ ਕੀਤੀ ਗਈ ਹੈ। ਤੇ ਇਸ ਦੇ ਦੁਆਰਾ ਹੀ ਮੈਂ ਨਗਰ ਕੌਂਸਲ ਦੇ ਪ੍ਰਧਾਨ ਜੀਆਂ ਨੂੰ ਵੀ ਵਧਾਈ ਦੇਣਾ ਤੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦੇਣਾ, ਤੇ ਸਾਰਿਆਂ ਨੂੰ ਮੈਂ ਇੱਕ ਅਪੀਲ ਕਰਦਾ, ਆਜ਼ਾਦੀ ਦਿਹਾੜੇ ਦੇ ਵਿੱਚ ਆਪਾਂ ਕੀ ਹੈ ਸਾਰੇ ਮਿਲ ਕੇ ਮਿਲ ਕੇ ਜਿਹੜਾ ਕੀ ਹੈ ਦੇਸ਼ ਨੂੰ ਕੀ ਹੈ ਆਪਾਂ ਸਾਫ਼ ਸੁਥਰਾ ਰੱਖੀਏ ਤੇ ਸਹੀ ਰੱਖੀਏ, ਤਾਂ ਕਿ ਆਪਾਂ ਦੇ ਇਹ ਆਜ਼ਾਦੀ ਦੇ ਦਿਨ ਹੈ ਜਿਹੜੇ ਕੀ ਹੈ ਆਪਾਂ ਅੱਛੇ ਤਰੀਕੇ ਨਾਲ ਕੀ ਹੈ ਮਨਾ ਸਕੀਏ, ਅੱਗੇ ਵੀ ਮਨਾ ਸਕੀਏ। ਤੇ ਇਸ ਆਜ਼ਾਦੀ ਦੇ ਦਿਨ ਤੇ ਅਸ ਮੈਂ ਸ਼ਹਿਰ ਨਿਵਾਸੀਆਂ ਨੂੰ ਤੇ ਜਿੰਨੇ ਵੀ ਕੀ ਹੈ ਪੰਜਾਬ ਦੇ ਲੋਕਾਂ ਨੂੰ ਤੇ ਪੂਰੀ ਇੰਡੀਆ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਅਠੱਤਰਵੇਂ ਆਜ਼ਾਦੀ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ। ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਸ਼ਹੀਦਾਂ ਦੀ ਸ਼ਹਾਦਤ ਵੱਲੋਂ ਸਾਨੂੰ ਆਜ਼ਾਦੀ ਦਾ ਦਿਵਸ ਮਨਾਉਣ ਮਦਦ ਮਿਲੀ ਹੈ। ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਜੀ।